ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਡਗਰੂ ਰਹਿ ਜਾਂਦਾ, ਐਕਸਾਈਡ ਟੋਲ ਪਲਾਜ਼ਾ ਰਹਿ ਜਾਂਦਾ ਨੇੜੇ। ਜਦੋਂ ਤਲਵੰਡੀ ਭਾਈ ਤੋਂ ਆਉਣੇ ਆ ਮੋਗੇ ਨੂੰ ਤੇ ਵਿਚਾਲੇ ਜੇ ਪਿੰਡ ਹੈ ਕਾਨ ਸਿੰਘ ਵਾਲਾ, ਇੱਕ ਸਾਈਡ ਜੋਗੇ ਵਾਲਾ ਪਿੰਡ ਆ ਮੇਨ ਰੋਡ ਤੇ, ਤੇ ਇੱਕ ਸਾਈਡ ਕਾਨ ਸਿੰਘ ਵਾਲਾ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਾਨਵਰ ਵਿਖਾਉਣੇ ਆ। ਬਹੁਤ ਭੈਣ ਭਰਾ ਕਰਦੇ ਹੁੰਦੇ ਬਾਈ ਯਾਰ ਵੱਡੀ ਜਰਸੀ ਲੈਣੀ ਆ, ਵੱਡੀ ਜਰਸੀ ਲੈਣੀ ਆ। ਆਹ ਤਿੰਨ ਵੱਡੀਆਂ ਵਹਿੜਾਂ, ਓਡਾ ਹੀ ਕੱਦ ਆ ਜਰਸੀ ਦਾ, ਇੱਕ ਹੈ ਵੀ ਤਾਜੀ ਸੂਈ ਸਵਾਈ ਆ। ਜਿਹੜਾ ਕੋਈ ਲੈ ਮਗਰ ਵੀ ਬਾਈ ਕਹਿੰਦਾ ਵੱਛੀ ਆ, ਜਿਹੜਾ ਕੋਈ ਲੈਣ ਦਾ ਚਾਹਵਾਨ, ਸੂਈ ਸਵਾਈ ਹੈਗੀ, ਭਾਵੇਂ ਚੋ ਕੇ ਲੈ ਜਾਓ।
ਮਗਰ ਵੀ ਵੱਛੀ ਹੈ ਜੀ।
ਗੁਲਾਬੀ ਥਣ, ਹੱਥ ਦੀ ਚੁਆਈ ਵਾਲੇ, ਤਾਜੀ ਸੂਈ ਜਰਸੀ, ਵੱਡੇ ਕੱਦ ਵਾਲੀ, ਤਿੰਨ ਗੱਭਣਾਂ ਤਿਆਰ ਵਹਿੜਾਂ। ਇਨਫੋਰਮੇਸ਼ਨ ਲੈ ਦੇਣਾ, ਜਾਇਜ਼ ਜੇ ਭਾਅ ਹੋਣਗੇ। ਇੱਕ ਆ ਵੀ ਬਹੁਤ ਚੰਗੀ ਵਹਿੜ ਰਾਜੀ। ਵਹਿੜਾਂ ਸਾਰੀਆਂ ਆਪੋ ਆਪਣੀ ਥਾਂ ਸਾਰੀਆਂ ਹੀ ਚੰਗੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ।
ਨਾਮ ਦੱਸ ਦਈਏ।
ਨਾਮ ਸੁਖਚੈਨ ਸਿੰਘ ਜੀ, ਪਿੰਡ ਕਾਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
8160 67792।
ਚਾਰ ਜਾਨਵਰ ਜਣੇ?
ਹਾਂਜੀ ਬਾਈ ਜੀ, ਚਾਰ ਜਾਨਵਰ ਆ ਜੀ।
ਸੂਈ ਸਵਾਈ ਤੋਂ ਚੱਲ ਪਈਏ, ਦਸੀਏ ਜਰਸੀ ਬਾਰੇ।
ਹਾਂਜੀ। ਇਹ ਬਾਈ ਕੱਲ ਸ਼ਾਮੀ ਸੂਈ ਹੈ ਜੀ, 3:30 ਵਜੇ, ਤੇ 6 6:30 ਵਜੇ ਇਹਦੀ ਜੇਰ ਪੈ ਗਈ ਜੀ ਸ਼ਾਮ ਨੂੰ।
ਸ਼ਾਮ ਨੂੰ।
ਬਾਕੀ ਬਾਈ ਆਪਾਂ ਵੀ ਸਵੇਰ 5 ਕਿਲੋ ਬੋਲਾ ਕੱਢਿਆ ਹੋਊਗਾ, ਖਾਲੀ ਨਹੀਂ ਕੀਤੀ ਗੀ। ਮੰਨ ਲਾ ਵੀ ਕੋਈ ਭੈਣ ਭਰਾ 12 13 ਕਿਲੋ ਬੋਲਾ ਮੰਨ ਕੇ ਆ ਜੇ।
ਅੱਛਾ।
ਹਾਂਜੀ, ਇੰਨਾ ਹੋਊਗਾ ਹਾਜ਼ਰ। ਬਾਕੀ ਭਲਾ ਕੋਈ ਸਾਈ ਵੀ ਕਰ ਲੇ ਬਾਈ, 20 ਕਿਲੋ ਦੁੱਧ ਘਰੋਂ ਚਵਾ ਕੇ ਵੀ ਦੇ ਦਾਂਗੇ 5-7 ਦਿਨਾਂ ਨੂੰ।
ਚਵਾ ਕੇ ਦੇ ਦਾਂਗੇ।
ਬਾਈ ਇਹ ਕਿਹੜਾ ਹਿਮਾਚਲ ਵਾਲੀ ਆ, ਪੰਜਾਬ ਵਾਲੀ ਆ।
ਹਾਂ, ਇਹ ਤਾਂ ਗੱਲ
ਜੇ ਕੋਈ ਵੀ ਮੰਨ ਲਾ ਬੰਦਾ ਕਹਿ ਦੇਵੇ ਵੀ ਹਿਮਾਚਲ ਵਾਲੀ ਜਰਸੀ ਆ, ਗਾਂ ਹੀ ਫ੍ਰੀ ਦੇ ਦਾਂਗੇ ਆਪਾਂ। ਆਪਾਂ ਤਾਂ ਬਾਈ ਹਿਮਾਚਲ ਵਾਲੀ ਜਰਸੀ ਦੇ ਨੇੜੇ ਨਹੀਂ ਜਾਂਦੇਗੇ, ਲਾਂਭਾ ਹੁੰਦਾ ਬਾਈ ਯਾਰ, ਕੀ ਪਤਾ ਅਗਲਾ ਕਿਵੇਂ ਪੈਸੇ ਲਾਉਂਦਾ ਹਨਾ।
ਸਹੀ ਹੈ। ਹਾਂ, ਉਹ ਤਾਂ ਗਰਮੀ 'ਚ ਜਿਵੇਂ ਆਲੂ ਪਟਾਕੇ ਮਾਰਦੇ ਆ ਨਾ, ਤੇ ਕੋਈ ਪਤਾ ਨਹੀਂ ਉਹਨਾਂ ਦਾ।
ਹਾਂਜੀ। ਆ ਬਾਈ ਤੇਰੇ ਸਾਹਮਣੇ ਮੰਨ ਲਾ ਪੱਖਾ ਚੱਲੀ ਜਾਂਦਾ ਵਧੀਆ, ਕੋਈ ਹੌਂਕਦੀ ਨਹੀਂ, ਕੁਛ ਨਹੀਂ, ਵਧੀਆ ਪੱਠੇ ਖਾਈ ਜਾਂਦੀ ਹੈ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂਜੀ।
ਕੱਢੀਏ ਜਾਣੇ ਬਾਹਰ ਨੂੰ।
ਤੇ ਮਗਰ ਵੱਛੀ ਵੀ ਬਹੁਤ ਚੰਗੀ ਆ ਬਾਈ।
ਮਗਰ ਬੱਚਾ ਫੀਮੇਲ ਕਫ ਬਛੜੀ।
ਉਹ ਤਾਂ ਬਾਈ ਦੱਸਦੇ ਸੀਗੇ ਵੀ ਅਸੀਂ ਮੰਨ ਲਾ ਡੈਨਮਾਰਕ ਦਾ ਭਰਾਇਆ ਟੀਕਾ ਜਰਸੀ ਦਾ, ਵੀ ਹੁਣ ਤੋਂ ਆਪਾਂ ਨੂੰ ਪਤਾ ਡਾਕਟਰ ਕਈ ਵਾਰੀ ਕਰ ਜਾਂਦੇ ਅਲਗਰਜੀ।
ਆ ਪਰ ਇਹ ਵੀ ਗੱਲ ਹੈਗੀ ਆ,
ਹਾਂਜੀ। ਤੇ ਵੱਛੀ ਚਲੋ ਡੱਬੀ ਦੇ ਗਈ ਹੈ ਜੀ ਇਹ।
ਕਈ ਵਾਰ ਡਾਕਟਰ ਕਹਿੰਦਾ ਹੋਰ ਲਾ ਹੋਰ ਜਾਂਦਾ।
ਹਾਂਜੀ
ਇਹ ਕੋ ਸਾਰੇ ਮਹਿਕਮਿਆਂ 'ਚ ਹੀ ਹੈਗਾ, ਥੋੜਾ ਥੋੜਾ ਹੀ ਵੰਨਗੀ ਸਾਰੇ ਪਾਸੇ ਹੈਗੀ ਆ।
ਹਾਂਜੀ ਹਾਂਜੀ ਹੈਗੀ ਆ ਜੀ। ਉਹਨਾਂ ਨੇ ਮੈਨੂੰ ਤਸੱਲੀ ਦਿੱਤੀ ਕਿ ਡੈਨਮਾਰਕ ਦਾ ਟੀਕਾ ਭਰਾਇਆ ਸੀ ਜਰਸੀ ਦਾ, ਤੇ ਪਰ ਦਿੱਤੀ ਇਹਨੇ ਡੱਬੀ ਵੱਛੀ ਹੈ ਜੀ।
ਕੀ ਪਤਾ ਭੁਲੇਖੇ ਨਾਲ ਡੈਨਮਾਰਕ ਦਾ ਲਾ ਅਮਰੀਕਨ ਦਾ ਗਿਆ ਹੋਵੇ, ਐਂ ਵੀ ਹੋ ਸਕਦਾ।
ਹੋ ਸਕਦਾ ਜੀ। ਉਹਨਾਂ ਨੇ ਮੈਨੂੰ ਦੱਸਿਆ ਸੀ, ਕਹਿੰਦੇ ਇਹ ਵੱਛੀ ਵਾਲਾ ਟੀਕਾ ਲਵਾਇਆ ਡੈਨਮਾਰਕ ਦਾ ਇਹਦੇ। ਮੈਂ ਕਿਹਾ ਜੀ ਠੀਕ ਆ। ਤੇ ਹੁਣ ਜੇ ਆਪਾਂ ਮੰਨ ਲਾ ਬਾਈ ਗੱਭਣ ਗਾਂ ਕਿਸੇ ਨੂੰ ਦੇ ਦਿੰਦੇ, ਹੁਣ ਮੈਨੂੰ ਤਾਂ ਜਿਵੇਂ ਕਿਸੇ ਨੇ ਦੱਸਿਆ ਹੀ ਮੈਂ ਦੱਸ ਦੇਣਾ ਸੀ।
ਹਾਂ, ਲਾਂਭੇ ਵਾਲੀ ਗੱਲ ਬਣ ਗਈ।
ਲਾਂਭੇ ਵਾਲੀ ਗੱਲ, ਉੱਥੇ ਆਪਾਂ ਝੂਠੇ ਹੋ ਜਾਣਾ ਸੀਗਾ ਜੀ। ਤੇ ਚਲੋ ਹੁਣ ਪਹਿਲਾਂ ਸੀਸਾ ਆਪਣੇ ਸਾਹਮਣੇ ਹੀ ਆ ਗਿਆ ਜੀ।
ਹਾਂ ਹਾਂ, ਇਹ ਤਾਂ ਗੱਲ ਕੱਢੀਏ ਬਾਹਰ ਨੂੰ।
ਹਾਂਜੀ।
ਹੋ ਸਕਦਾ ਡਾਕਟਰ ਵੀ ਛੇਤੀ ਚ ਹੁੰਦੇ ਆ ਤੇ ਸਿਲੰਡਰ ਚੋਂ ਜਰਸੀ ਦਾ ਟੀਕਾ ਕੱਢਣਾ ਛੇਤੀ ਚ ਕਿਤੇ ਅਮਰੀਕਨ ਦਾ ਵੀ ਨਿਕਲ ਗਿਆ ਹੋ ਸਕਦਾ, ਹੋ ਸਕਦਾ ਵੇ ਪੈਸੇ ਵੱਧ ਲੈ ਕੇ ਆਉਣ ਤੇ ਦੂਜੇ ਪਾਸੇ ਲੱਗ, ਕੁਝ ਵੀ ਹੋ ਸਕਦਾ।
ਹਾਂਜੀ,
ਚਲੋ ਆਪਾਂ ਉਧਰ ਨਹੀਂ ਜਾਂਦੇ। ਵੈੜ ਤਾਜੀ ਸੂਈ ਆ, ਕੱਦ ਵੱਡਾ, ਸੁਬਾਹ 5 ਕਿਲੋ ਬੌਲੀ ਕੱਢੀ ਆ ਬਾਈ ਕਹਿੰਦਾ, 20 ਕਿਲੋ ਦੁੱਧ ਬਾਈ ਕਹਿੰਦਾ ਅੱਜ ਤੋਂ 5-6 ਦਿਨਾਂ ਨੂੰ ਚਵਾ ਕੇ ਦੇ ਦੂੰ ਮੈਂ, ਕੋਈ ਚੱਕਰ ਨਹੀਂ ਬਾਈ ਕਹਿੰਦਾ ਆਪਾਂ ਨੂੰ।
ਲੈ ਵੇਖ ਬਾਈ ਇੱਕ ਹੋਰ ਗੱਲ ਆ,
ਤਾਜੀ ਸੂਈ ਸਵਾਈ, ਬਦਾਮੀ ਰੰਗ ਦੀ ਜਰਸੀ ਆ, ਚਵਾਈ ਵੇਖ ਲਓ, ਧਾਰਾਂ ਵੇਖ ਲਓ।
ਆਪਾਂ ਕਿਹੜਾ ਬਾਈ ਕੋਈ ਨਿਆਣਾ ਪਾਇਆ ਇਹਦੇ, ਬਸ ਪੱਤੇ
ਸਹੀ ਆ ਦੋਸਤੋ, ਸੀਲ ਸਾਊ ਪੂਰੀ, ਉਹ ਤਾਂ ਊਂ ਹੀ ਉਹਦਾ ਕਰਮਾਂ ਵਾਲੀ ਦਾ ਜੀ ਜਿਹਾ ਕੀਤਾ ਪਰੇ ਨੂੰ ਤੁਰ ਗਈ। ਕੋਈ ਨਾ ਤੁਹਾਨੂੰ ਖੁਰਨੀ ਤੇ ਬਾਅਦ ਚ ਧਾਰਾਂ ਮਾਰ ਕੇ ਵਿਖਾ ਦਿੰਦੇ ਆ। ਉਦਾਂ ਗਰਮ ਗੁਰਮ ਵਾਲਾ ਚੱਕਰ ਨਾ ਮੰਨਿਓ, ਕਿਉਂਕਿ ਪਸ਼ੂ ਇੱਧਰ ਵੀ ਇਹ ਬਾਈ ਦੇ ਘਰ ਦੇ ਆ, ਇੱਧਰਲੇ ਵਪਾਰ ਵਾਲੇ ਆ, ਉਹ ਤਾਂ ਉੱਧਰ ਨੂੰ ਚਲੋ ਤੁਰ ਗਈ।
ਸਭ ਤਾਂ ਬਾਈ ਫੁੱਲ ਹੀ ਆ ਯਾਰ, ਸੀਲ ਸਾਊ ਵਾਲੀ ਦਾ ਗਾਰੰਟੀ ਆ।
ਠੀਕ ਹੈ, 12 ਪਿਆਜੇ 13 ਹੋਵੇ ਬਾਈ ਕਹਿੰਦਾ ਬੌਲਾ ਚਵਾ ਕੇ ਦੇ ਦੂੰ ਇਸ ਟਾਈਮ। ਜੇ ਕਿਸੇ ਨੇ ਦੁੱਧ ਚੋਣਾ ਤਾਂ 5-6 ਦਿਨਾਂ ਨੂੰ 20 ਕਿਲੋ ਬਾਈ ਕਹਿੰਦਾ ਚਵਾ ਕੇ ਦੂੰ।
ਹਫ਼ਤੇ ਨੂੰ ਕੋਈ ਬੰਦਾ ਆ ਜੇ ਯਾਰ 20 ਕਿਲੋ ਦੁੱਧ ਚਵਾ ਕੇ ਦੇ ਦਾਂਗੇ ਆਪਾਂ ਵੱਛੀ ਥੱਲੋਂ ਬਾਈ।
ਨਹੀਂ ਜੇ ਏਡੀ ਜਰਸੀ ਨੇ ਦਿੱਤਾ ਫਿਰ ਦੇਣਾ ਕਿਹਨੇ ਆ।
ਹਾਂਜੀ, ਬਾਕੀ ਸੀਲ ਸਾਊ ਵਾਲੀ ਲੈ, ਆਪਾਂ ਕਿਹੜਾ ਇਹਦੇ ਕੋਈ ਨਿਆਣਾ ਪਾਇਆ ਜਾਂ ਵੀਡੀਓ।
ਲੇਵਾ ਭਾਂਡਾ ਸੋਹਣਾ, ਖੁੱਲਾ ਵੱਡਾ ਹਵਾਨਾ। ਹਾਂ, ਆਹ ਵੇਖ ਲਓ, ਖੜਕਾ ਵੀ ਸੁਣ ਲਓ ਤੁਸੀਂ ਚਵਾਈ ਦਾ। ਤਾਜੀ ਸੂਈ ਆ, ਕੱਲ ਸ਼ਾਮਾਂ ਨੂੰ 6, 6:30 ਵਜੇ ਜੇਰੇ ਦੀ ਪੈ ਗਈ ਸੀ ਦੋਸਤੋ।
ਹਲਕੀ ਜੀ ਭਾਲ ਹੈਗੀ ਆ ਬਾਈ ਇਧਰਲੇ ਪਾਸੇ ਆ, ਹਲਕੀ ਜੀ ਭਾਲ ਆ।
ਭਾਲ ਹੈਗੀ ਆ, ਇਹ ਤਾਂ ਚਲੋ ਪਸ਼ੂ ਤਾਜ਼ਾ ਸੂਆ।
ਬਾਕੀ ਆ ਵਾਲੀ ਦੱਸੀ ਜਾਂਦੇ, ਆਪਾਂ ਤਾਂ ਖਾਲੀ ਕੀਤੀ ਆ ਬਾਈ, ਆ ਵੇ ਲੈ ਲੈ ਵੀ ਆਪਾਂ ਨੂੰ ਕਿਹੜਾ ਕੋਈ ਐ ਤਾਂ ਸੜਨੀ ਆ ਬਾਈ ਜਿੰਨੀ ਛੱਡਾਂਗੇ।
ਤਾਜ਼ਾ ਸੂਆ ਪਸ਼ੂ ਕਰ ਜਾਂਦਾ। ਹਾਂ, ਇਹ ਤਾਂ ਜੇ ਪ੍ਰੋਪਰ ਖਾਲੀ ਕਰਾਂਗੇ ਫੇਰ ਹੀ ਪਸ਼ੂ ਛੇਤੀ ਦੁੱਧ ਤੇ ਆਉਂਦਾ।
ਹਾਂਜੀ, ਫੇਰ ਹੀ ਬਣਨਾ, ਫੇਰ ਹੀ ਦੁੱਧ।
ਜਾਇਜ਼ ਜਾਂ ਮੁੱਲ ਜਣੇ।
ਮੁੱਲ ਯਾਰ ਬਾਈ 75 ਕਰਾ ਲਵੇ ਕੋਈ, 80 ਕਰਾ ਲਵੇ, ਪਰ 70,000 ਰੁਪਏ ਚੋਂ ਜਾਇਜ਼ ਬਣਦਾ ਮਾਨਤਾਨ ਕਰਾਂਗੇ।
ਸਹੀ ਆ ਦੋਸਤੋ, ਮੁੱਲ 75 ਕਰਾ ਲਓ ਬਾਈ ਕਹਿੰਦਾ, ਜਿੰਨਾ ਮਰਜ਼ੀ ਕਰਾ ਲਓ, 70,000 ਚੋਂ ਜਾਇਜ਼ ਜਾਂ ਬਣਦਾ ਮਾਨਤਾਨ ਬਾਈ ਕਹਿੰਦਾ ਕਰ ਦੂੰਗਾ।
ਹਾਂਜੀ
ਤਾਜੀ ਸੂਈ ਆ, ਮਗਰ ਵੱਛੀ ਆ, 20 ਕਿਲੋ ਖੁੱਲਾ ਦੁੱਧ ਪਿਆ ਜੂ, 12-13 ਕਿਲੋ ਤਾਂ ਬੌਲੀ ਵੀ ਹੋਊ, ਜੇ ਕਿਸੇ ਨੇ ਚੋ ਕੇ ਲਿਜਾਣੀ ਆ ਤਾਂ ਅਗਲਾ ਲਿਜਾ ਸਕਦਾ।
ਹਾਂਜੀ,
ਤੁਹਾਨੂੰ ਪਹਿਲਾਂ ਹੀ ਦੱਸ ਦਿੰਨਾ, ਵੱਡੀ ਵਹਿੜ ਆ, ਕੋਈ ਹਿਮਾਚਲ ਵਾਲੀ ਜਰਸੀ ਨੂੰ 50-55 ਦੀਆਂ ਤਾਂ ਹਿਮਾਚਲ ਵਾਲੀਆਂ ਜਰਸੀਆਂ ਵਿਕੀ ਜਾਂਦੀਆਂ।
ਹਾਲੇ ਬਾਈ ਜਿਵੇਂ ਰੇਸ਼ਮ ਦਾ ਪਿੰਡਾ ਹੁੰਦਾ ਨਾ, ਰੇਸ਼ਮ ਦਾ ਕਹੀ ਜਾਂਦੇ ਤੇ ਆਪਾਂ ਐਂ ਹੱਥ ਤਿਲਕਦਾ।
ਹਾਂ ਸਹੀ ਆ, ਪਰ ਹਿਮਾਚਲ ਵਾਲੀਆਂ ਜਰਸੀਆਂ ਤਾਂ ਜਿਵੇਂ ਗਰਮੀ 'ਚ ਆਲੂ ਪਟਾਕੇ ਮਾਰਦੇ ਆ, ਉਹੀ ਕੰਮ ਆ।
ਹਾਂਜੀ, ਉਹ ਤਾਂ ਐਂ ਮਾਰਦੀਆਂ ਬਾਈ।
ਉਹਦਾ ਭਰਾ ਬਣ ਕੇ ਨਾ ਹੀ ਲਿਆ ਕਰੋ ਭਾਵਾਂ।
ਆ ਵੱਛੀ ਵੀ ਬਹੁਤ ਚੰਗੀ ਆ ਜੀ ਮਗਰ।
ਮਗਰ ਬੱਚਾ ਵੀ ਚੰਗਾ, ਸੇਵਾ ਕਰ ਲਓਗੇ, ਸੋਹਣੀ ਵੈੜ ਰਲ ਜੂ ਆਉਂਦੇ ਸੂਏ ਨੂੰ। 2 ਨੰਬਰ ਤੇ ਆ ਜਾਈਏ।
2 ਨੰਬਰ ਬਾਈ ਮੰਨ ਲਾ ਲੈਂਦੀ ਆ ਜੀ ਹਜੇ ਹਫਤਾ, ਹੋ ਸਕਦਾ 10 ਦਿਨ ਹੀ ਲੈ ਜੇ ਬਾਈ।
ਠੀਕ ਆ,
ਸੂਆ ਇਹਦਾ ਵੀ ਦੂਜਾ ਹੀ ਆ।
ਕਿੰਨਾ ਕੁ ਦੁੱਧ ਪਿਆ ਜੇ ਨੇ?
ਦੁੱਧ ਬਾਈ ਮਾਲਕਾਂ ਦੇ 22-23 ਕਿਲੋ ਚੋਇਆ ਸੀ ਪਿਛਲੇ ਸੂਏ, ਪਰ ਆਪਾਂ 20 ਕੁ ਮੰਨ ਕੇ ਲਈ ਆ। ਬਾਕੀ ਐਡੀ ਵੈੜ ਨੇ ਬਾਈ 20 ਕਿਲੋ ਦੁੱਧ ਨਾ ਦਿੱਤਾ ਫਿਰ ਤਾਂ ਲੋੜਾ ਯਾਰ ਹਨਾ।
ਹਾਂ, ਇਹ ਤਾਂ ਗੱਲ ਹੈਗੀ।
ਵੀ ਆਪਾਂ ਤਾਂ 20 ਕੁ ਮੰਨ ਕੇ ਲਈ ਆ ਤੇ 20-22 ਕਿਲੋ ਦੁੱਧ ਇਹਨੂੰ ਦੇਣਾ ਵੀ ਕੋਈ ਬਾਹਲਾ ਨਹੀਂਗਾ। ਬਾਕੀ ਸੀਲ ਸਾਊ ਲੈ ਆਈਂ ਬਹਿ ਜਾ ਥੱਲੇ ਭਲਾ ਬਾਈ।
ਕੱਢ ਲਈਏ ਬਾਹਰ ਨੂੰ। ਦੋਸਤੋ, 20 ਕਿਲੋ ਮੰਨ ਕੇ ਅਗਲਾ ਜਰਸੀ ਦਾ ਸੌਦਾ ਕਰ ਲੇ। ਬਾਈ ਕਹਿੰਦਾ ਨਹੀਂ, ਅੱਜ ਤੋਂ ਹਫਤੇ ਨੂੰ ਮੈਂ ਚਵਾ ਕੇ ਵੀ ਦੇ ਦੂੰਗਾ। ਤੁਹਾਨੂੰ ਵੀ ਪਤਾ ਸਹੀ ਮਾਇਨੇ ਹਫਤੇ ਖੰਡ ਤੱਕ ਹੀ ਪਸ਼ੂ ਦੁੱਧ ਤੇ, ਸਹੀ ਮਾਇਨੇ ਤਾਂ 10-12 ਦਿਨਾਂ ਤੇ ਆਉਂਦਾ ਦੁੱਧ ਤੇ, ਜਦੋਂ ਕਣਕ ਕੁਣਕ ਚੱਲ ਪੈਂਦਾ, ਮੈਲੇ ਤੋਂ ਸਾਫ਼ ਹੋ ਜਾਂਦਾ। ਪਰ ਬਾਈ ਕਹਿੰਦਾ ਹਫਤੇ ਨੂੰ ਵੀ ਮੈਂ 20 ਕਿਲੋ ਚਵਾ ਦੂੰ। ਇੱਕ ਨੰਬਰ ਦਾ। ਦੋ ਨੰਬਰ ਕੱਦ 'ਚ ਇਹ ਵੀ ਵੈੜ ਪੂਰੀ ਵੱਡੀ ਆ। ਅਗਲੇ ਤਾਂ ਦੁੱਧ 20 ਤੋਂ ਬਾਹਰ ਦੱਸਦੇ ਆ, ਪਰ ਤੁਸੀਂ 20 ਮੰਨ ਲਿਓ। 20 ਤਾਂ ਐਡੀ ਵੈੜ ਨੂੰ ਕੋਈ ਬਾਹਲਾ ਵੀ ਨਹੀਂ। ਹਫਤੇ ਦੀ ਕੱਚੀ ਆ ਬਾਈ?
ਹਾਂਜੀ, ਹਫਤਾ ਲੈ ਜੂ।
ਇੱਕ ਹਫਤੇ ਦੀ ਕੱਚੀ ਆ, ਜਾਣੀ ਕਿ ਵੈੜ ਪੂਰੀ ਵੱਡੀ ਆ। ਇਦੂੰ ਵੱਡੀ ਤਾਂ ਵੈੜ ਕਿਹੜੀ ਹੋਣੀ ਆ? ਹਾਈਟ ਵਾਲੇ ਪਾਸੋਂ ਐਕਸਟਰਾ ਆਰਡੀਨਰੀ ਸੋਹਣਾ ਬਾਡੀ ਸਟਰਕਚਰ ਆ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਆ, ਪੂਰੀ ਵੱਡੇ ਕੱਦ ਵੈੜ ਵਾਲੀ ਵੈੜ ਆ। ਥਣ ਇਹਦੇ ਵੀ ਸੋਹਣੇ, ਭਾਵੇਂ ਹੱਥੀਂ ਚੋ ਲਿਓ, ਮਸ਼ੀਨ ਤੇ ਚੋ ਲਿਓ। ਬਾਕੀ ਦੁੱਧ ਤਾਂ ਸਹੀ ਮਾਇਨੇ ਹੁੰਦਾ ਸੇਵਾ ਦਾ, ਭਾਵੇਂ ਫਾਰਮ ਚੋਂ 40 ਲੀਟਰ ਵਾਲੀ ਵੈੜ ਕਿਉਂ ਨਾ ਲੈ ਲਓ, ਜੇ ਉਹਨੂੰ ਵੀ ਦਾਣਾ ਦੱਪਾ ਸੇਵਾ ਨਾ ਕੀਤੀ, ਉਹ ਫਾਰਮ ਵਾਲੀ ਨੇ ਵੀ ਨਹੀਂ ਦੁੱਧ ਦੇਣਾ। ਦੁੱਧ ਦੇਣਾ ਸੇਵਾ ਨੇ, ਦਾਣੇ ਦੱਪੇ ਨੇ। ਜੇ ਕੋਈ ਵਧੀਆ ਕਰੂਗਾ, ਉਹ ਜਾਨਵਰ ਦਾ ਦੁੱਧ ਵੱਧ ਚੋਲੂਗਾ। ਜੇ ਕਿਸੇ ਨੇ ਨਹੀਂ ਸੇਵਾ ਕਰਨੀ, ਉਹ ਭਾਵੇਂ ਜਾਨਵਰ ਵੀ ਕਿੰਨਾ ਕੁ ਕੁਆਲਿਟੀ ਵਾਲਾ ਕਿਉਂ ਨਾ ਹੋਵੇ, ਉਹਨੇ ਵੀ ਨਹੀਂ ਦੁੱਧ ਦੇਣਾ। ਫੁੱਲ ਵੱਡੀ ਵੈੜ, ਜਾਇਜ਼ ਜਿਹਾ ਭਾਅ ਜਣੇ।
ਬਾਈ ਇਹ 73,000 ਰੁਪਏ ਚ ਮਾਣ ਤਾਨ ਕਰ ਦਾਂਗੇ।
ਜੇ ਕੋਈ ਜੋੜਾ ਲੈ ਲੈਂਦਾ ਪਹਿਲਾਂ?
ਜੋੜਾ ਲੈ ਜੇ ਤਾਂ ਵੱਧ ਕਰਦਾ, ਵੈਸੇ ਤਾਂ ਮੁੱਲ ਆਪਾਂ ਜਾਇਜ਼ ਹੀ ਕੀਤਾ ਬਾਈ। ਐਡੀ ਵੈੜ ਦਾ ਕਹਿੰਦੇ 73,000 ਮੁੱਲ ਕਰਨਾ ਨਹੀਂ ਬਾਈ, ਜਿੱਦੇ ਭਰ ਗਈ ਨਾ ਉਹਦੇ ਆਪਾਂ ਨੂੰ ਵੀ ਪਤਾ ਵੀ ਵੱਛੀ ਕਿੰਨੇ ਰੁਪਈਆਂ ਦੀ ਆ।
73,000 ਦੀ ਦੇ ਦੇਣੀ ਆ, ਥੋੜਾ ਥੋੜਾ ਮਾਣ ਤਾਨ ਹੋ ਜੂ, ਜੋੜੇ 'ਚ ਕੋਈ 1000 2000 ਵੱਧ ਹੋ ਜੂ, ਤੁਹਾਨੂੰ ਵੀ ਪਤਾ ਇਕੱਠੇ ਜਾਨਵਰਾਂ 'ਚ ਵੱਧ ਚਲੋ ਹੋ ਹੀ ਜਾਂਦਾ। 3 ਨੰਬਰ ਤੇ ਆ ਜਾ, ਵੈੜ ਇਹ ਵੀ ਬਹੁਤ ਚੰਗੀ ਆ।
ਇਹ ਬਾਈ ਹਾਂਜੀ, ਪਹਿਲਾ ਸੂਆ ਬਾਈ, ਇਹ ਲੈ ਪਹਿਲਾ ਸੂਆ ਤੇ ਛਿੱਗ ਵਾਲੇ ਦੰਦ ਚੱਕਦੀ ਆ ਜੀ।
ਠੀਕ ਹੈ, ਪਿਆਜੂ ਤਾਂ 20 ਕਿਲੋ ਆਰਾਮ ਨਾਲ ਹੀ।
ਹਾਂਜੀ, ਹਾਂ, 5-7 ਦਿਨ ਮੰਨ ਲਾ ਲੈ ਜੂ, 5-4 ਦਿਨ ਖੁੱਲੇ ਇਹ ਵੀ। ਤੇ ਹੁਣ ਆਪਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਬਾਈ, ਇਹ ਤਾਂ ਤੁਹਾਨੂੰ ਵੀ ਦੱਸੀ ਜਾਂਦੀ ਆ ਜੀ, ਵੈੜ ਹੀ ਦੱਸਦੀ ਆ ਬਾਈ।
ਆ ਵੈੜ ਹੀ ਦੱਸਦੀ ਆ ਆਪ ਹੀ।
ਬਾਕੀ ਸੀਲ ਸਾਊ ਇਹ ਵੀ ਕਰਮਾਂ ਵਾਲੀ ਬਹੁਤ ਆ ਜੀ।
ਕੱਢ ਜਾਣੇ ਬਾਹਰ ਨੂੰ ਇਹ ਵੀ। ਦੋਸਤੋ
ਇਹਨੂੰ ਤਾਂ ਦੁੱਧ ਬਾਈ ਬਾਹਲਾ ਤਾਂ ਨਹੀਂ, ਮੰਨ ਲਾ 20 ਕਿਲੋ ਦੁੱਧ ਪਿਆਉਣਾ ਹੀ ਚਾਹੀਦਾ ਬੱਚੇ।
ਹਾਂ, 20 ਕਿਲੋ ਦੁੱਧ ਏਡੀ ਵੈੜ ਨੂੰ ਕੋਈ ਬਾਹਲਾ ਨਹੀਂ। ਬਾਕੀ ਜੇ ਏਡੀਆਂ ਏਡੀਆਂ ਵੈੜਾਂ 20 ਕਿਲੋ ਦੁੱਧ ਨਹੀਂ ਦਿੰਦੀਆਂ, ਫਿਰ ਹਿਮਾਚਲ ਵਾਲੇ ਦਾ ਚਲੋ ਭਰਾ ਭੁੱਲ ਹੀ ਜਾਣ, 20 ਕਿਲੋ ਦੁੱਧ ਕਿਹੋ ਜਿਹਾ ਹੁੰਦਾ, ਕਿਹਨੇ ਦੇਣਾ ਹਨਾ, ਜੇ ਆਹ ਨਹੀਂ ਦੇਣਗੀਆਂ ਤਾਂ।
ਬਾਕੀ ਇਹ ਖੁੱਲੀ ਫਿਰਦੀ ਆਈ ਆ ਬਾਈ, ਰੱਸਾ ਮੈਂ ਹੀ ਪਾਇਆ।
ਠੀਕ ਆ, ਮੂਹਰੀ ਬਾਈ ਕਹਿੰਦਾ ਰੱਸਾ ਮੈਂ ਹੀ ਪਾਇਆ।
ਹਾਂਜੀ,
ਬਾਕੀ ਵਜਨ ਵੁਜਨ ਆ ਵੈੜ 'ਚ ਵੀ ਬਹੁਤ ਆ। ਇਹ ਪਹਿਲਾਂ ਨਾ ਛਿੱਗ ਦੇ ਦੰਦ ਚੱਕਦੀ ਆ, ਲੇਵਾ ਭਾਂਡਾ ਸੋਹਣਾ ਫਿੱਟ ਫਿੱਟ ਜਿਹਾ ਲੇਵਾ।
ਸੀਲ ਸਾਊ ਬਾਈ ਬਥੇਰੀ ਆ ਕਰਮਾਂ ਵਾਲੀ ਤੇ ਬਣੂ ਬਹੁਤ ਬਾਈ। ਲੈ
ਵਲ ਢਿੱਲਾਂ ਬਹੁਤ ਬਾਕੀ ਆ। ਬਾਕੀ ਹੈ ਵੀ ਲੇਵਾ ਫਾੜੀ ਵਾਲਾ, ਬਾਕੀ ਚਮਕ ਦਮਕ ਵੀ ਜੈਨੂਅਨ ਹੀ ਪਿੰਡੇ 'ਚ ਬਹੁਤ ਆ, ਸ਼ਾਈਨਿੰਗ ਪੂਰੀ ਆ, ਨਾ ਤਾਂ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ। ਬਸ ਦਿਨ ਜ਼ਰੂਰ ਇਹਨੇ 5 ਲੈ ਜੇ, 6 ਲੈ ਜੇ, ਕੋਈ ਦਿਹਾੜੀ ਪਹਿਲਾਂ ਵੀ ਤੇ ਕੋਈ ਉੱਪਰ ਵੀ ਲੈ ਸਕਦੀ, ਉਹ ਮਹਾਰਾਜ ਦੇ ਰੰਗ ਆ। ਚਲੋ ਹੁਣ ਤਾਂ ਗਰਮੀ ਆ ਜ਼ਿਆਦੇ ਆ, ਤੁਹਾਨੂੰ ਵੀ ਪਤਾ ਬਾਹਲੇ ਦਿਨ ਜਾਨਵਰ ਨਹੀਂ ਲੈਂਦਾ ਉੱਤੇ। ਸਿਆਲਾਂ 'ਚ ਤਾਂ ਚਲੋ ਨਾਰਮਲ ਹੀ ਪਸ਼ੂ ਲੈ ਜਾਂਦਾ, ਕਿਉਂਕਿ ਪਸ਼ੂ ਸੌਖਾ ਹੁੰਦਾ, ਮੌਸਮ ਵਧੀਆ ਹੁੰਦਾ, ਬੇਆਰਾਮ ਨਹੀਂ ਹੁੰਦਾ। ਗਰਮੀ 'ਚ ਥੋੜ੍ਹਾ ਜਿਹਾ ਪਸ਼ੂ ਬੇਆਰਾਮ ਜਿਹਾ ਰਹਿੰਦਾ।
ਪਰ ਵੈੜ ਕੁਆਲਿਟੀ ਬਹੁਤ ਹੈ, ਫਾਰਮ ਦੀ ਵੱਛੀ ਆ। ਲੋਟ ਜਿਹਾ ਭਾਅ ਜਣੇ ਇਹਦਾ ਵੀ।
ਇਹਦਾ ਬਾਈ 70,000 ਚੋਂ ਮਾਣ ਤਾਣ ਕਰ ਦਾਂਗੇ।
ਸਹੀ ਆ।
ਜਿੱਦਾਂ ਵੱਛੀ ਭਰ ਗਈ, ਸੂ ਸਵਾ ਗਈ, ਵੱਛੀ 85,000 ਦੀ ਆ ਬਾਈ। ਭਲਾ ਕੋਈ ਵੇਚਣ ਵਾਲਾ ਭਰਾ ਵੀ ਲੈ ਜੇ।
ਸਹੀ ਆ।
ਹਾਂਜੀ, ਉਹਨੂੰ ਵੀ 2 ਰੁਪਏ ਦਿੰਦੀ ਆ।
ਦੋਸਤੋ, ਲੋਟ ਜਿਹਾ ਭਾ 70 ਚੋਂ ਹੀ ਇਹਦਾ ਮਾਣ ਤਾਨ ਹੋ ਜੀ, ਪਰ ਵੈੜ ਬਹੁਤ ਚੰਗੀ। ਜਦੋਂ ਆਓਗੇ ਤੁਸੀਂ ਇਹਦੇ ਘਰੇ ਬਾਈ ਦੇ ਆ ਕੇ ਅੱਖਾਂ ਨਾਲ ਵੇਖੋਗੇ, ਐ ਨਹੀਂ ਹੋਊਗਾ ਕੋਈ ਵੀਡੀਓ ਤੇ ਪਸੰਦ ਕਰਕੇ ਆਜੂ ਤੇ ਇੱਥੇ ਹੋਰ ਜੀ ਲੱਗੂ ਢਾਂਡੀ ਜੀ।
ਬਾਕੀ ਬਾਈ ਪਤਲਾ ਜਿਹਾ ਕਾਗਜ਼ ਵਰਗਾ ਲੇਵਾ, ਐ ਨਹੀਂ ਵੀ ਕੋਈ ਮੋਟੜ ਜੀ ਆ।
ਬਹੁਤ ਚੰਗੀ ਪੂਰੀ ਕੁਆਲਿਟੀ ਵਾਲੀ ਵੱਛੀ। ਲਾਸਟ ਤੇ ਆ ਜਾ ਜਣੇ।
ਇਹ ਵੀ ਪਹਿਲਾ ਸੂਆ ਬਾਈ, ਇਹ ਵੀ ਛਿੱਕ ਦੇ ਦੰਦ ਚੱਕੀ ਜਾਂਦੀ ਆ, ਕੰਨੀਆਂ ਵਾਲੇ ਖੜੇ ਆ।
ਠੀਕ ਹੈ।
ਥਣ ਥੁਣ ਬਹੁਤ ਚੰਗਾ ਲੱਗਾ ਬਾਈ ਇਹਨੂੰ ਪੂਰਾ।
ਕਿੰਨਾ ਕੁ ਦੁੱਧ ਕੱਢ ਜਣੇ?
ਦੁੱਧ ਬਾਈ ਬਾਹਲਾ ਤਾਂ ਨਹੀਂਗਾ, ਚੱਲ ਆਪਾਂ ਇਹ 17 18 ਕਿਲੋ ਦੁੱਧ ਤਾਂ ਪਿਆਉਣਾ ਚਾਹੀਦਾ ਵੱਛੀ ਨੂੰ, ਲੜ ਬਹੁਤ ਆ ਬਾਈ ਵੱਛੀ ਦੇ। ਅਜੇ ਦਿਨ ਵੀ ਇਹਨੇ 5-7 ਖੁੱਲੇ ਲੈ ਜਾਣੇ ਆ ਬਾਈ।
ਇਹਦਾ ਲੋਟ ਜਿਹਾ।
ਇਹਦਾ ਲੋਟ ਜਿਹਾ ਬਾ 65,000 ਰੁਪਏ ਚ ਮਾਣ ਤਾਣ ਕਰ ਦਾਂਗੇ ਬਾਈ।
ਸਹੀ ਆ।
ਹਾਂਜੀ,
ਦੋਸਤੋ, ਜਾਨਵਰ ਚਾਰ ਹੈ, ਪਸ਼ੂਆਂ ਦੇ ਹਿਸਾਬ ਨਾਲ ਫਿਰ ਜਾਇਜ਼ ਜੀ।
ਪਰ ਜਿੱਦੇ ਤਿਆਰ ਹੋ ਗਈ ਬਾਈ ਉਦੋਂ ਇਹਦਾ ਵੀ ਨਹੀਂ ਕਿਸੇ ਨੇ 65 ਕਰਨਾਗਾ, ਆਪਾਂ ਤਾਂ ਕਰਤਾ।
65 ਦੀ ਦੇ ਦੇਣੀ ਆ, ਵਿੱਚੋਂ ਥੋੜਾ ਘਣਾ 65 ਚੋਂ ਹੋ ਜੂ ਮਾਣ ਤਾਨ। ਇਹ ਵੀ ਹਫਤੇ ਦੇ ਅੰਦਰ ਬਾਹਰ ਸੂ ਪੂ, 2 ਦਿਨ ਪਹਿਲਾਂ ਵੀ ਸੂ ਸਕਦੀ ਆ ਤੇ ਹਫਤੇ ਦੇ ਦਿਨਾਂ ਤੇ ਵੀ ਸੂ ਸਕਦੀ ਆ। 17 18 ਮੰਨ ਲਿਓ, ਸੀਲ ਸਾਊ ਇਹ ਵੀ ਬਹੁਤ ਆ।
ਸੀਲ ਠੰਡੀ ਇਹ ਵੀ ਬਹੁਤ ਆ ਬਾਈ, ਲੈ ਲੈ ਲੜ ਲੁੜ ਇਹਦੇ ਵੀ ਬੜੇ ਪਏ ਆ ਬਾਈ, ਲੈ ਆ ਸਾਰੇ ਵਲ ਵੁਲ ਕੱਢ ਕੇ ਸੂਣਾ ਵੱਛੀ ਨੇ, ਉਹ ਬਣ ਕੇ ਸੂ ਬਾਈ।
ਬਲ ਢਿੱਲਾਂ ਬਹੁਤ ਬਾਕੀ ਆ। ਚਾਰ ਜਾਨਵਰ ਆ, ਚਾਰੇ ਜਾਨਵਰ ਹੀ ਨਵਾਂ ਹਾਣ ਆ। ਇੱਕ ਤਾਂ ਕਈ ਵਪਾਰੀ ਕਹਿ ਜਾਂਦੇ ਆ ਗਾਂ ਹੁੰਦੀ ਪੰਜਵਾਂ ਸੂਆ ਖੋਲਾ ਜੀ, ਤੇ ਚਲੋ ਦੂਜਾ ਕੁ ਸੂਆ ਆਮ ਹੀ ਚੱਲੀ ਜਾਂਦਾ ਕੰਮ ਕਿ ਬਾਈ ਇਹ ਦੂਜਣ ਆ, ਇਹ ਦੂਜਣ ਆ, ਪਰ ਇਹ ਲਗਭਗ ਸਾਰੀਆਂ ਦੰਦਾਂ ਜੀਆਂ ਜਾਂ ਕਿਸੇ ਦੀਆਂ ਕੰਨੀਆਂ ਖੜੀਆਂ, ਕੋਈ ਛੇ ਦੰਦ ਆ, ਬਾਕੀ ਮੂੰਹ ਮੱਥਾ ਹੀ ਦੱਸੀ ਜਾਂਦਾ, ਲਵੀਆਂ ਜੀਆਂ ਬੂਥੀਆਂ।
ਆ ਵੀ ਵੈੜ ਹਜੇ ਕੰਨੀਆਂ ਚੱਕਦੀ ਆ ਬਾਈ, ਪਰ ਚਲੋ ਆਪਾਂ ਐ ਨਹੀਂ ਕਿਹਾਗਾ ਛਿੱਗੀ ਆ, ਕਈ ਤਾਂ ਚਲੋ ਕੋਈ ਨਹੀਂ ਵੇਖ ਹੀ ਲੈਣੀ ਅਗਲੇ ਨੇ ਆ ਕੇ, ਕੰਨੀਆਂ ਜੀ ਇੰਨੀਆਂ ਇੰਨੀਆਂ ਚੱਕੀਆਂ ਇਹਨੇ।
ਆ ਮੈਂ ਤਾਂ ਹਾਂ ਸਹੀ ਆ।
ਹਾਂਜੀ।
ਆ 65,000 ਦੀ ਡੱਬੀ ਵੱਛੀ, ਜਿਆਦੇ ਚਿੱਟੇ ਰੰਗ ਦੀ, ਵਿੱਚ ਕਾਲੇ ਰੰਗ ਦੇ ਮੋਟੇ ਜਿਹੇ ਡੱਬ ਆ। ਆ ਵੀ ਕੰਨੀਆਂ ਬਾਈ ਕਹਿੰਦਾ ਚੱਕਦੀ ਆ, ਲਗਭਗ ਕਿਸੇ ਦੀ ਕੰਨੀ ਖੜੀ ਆ, ਕੋਈ ਚੱਕਦੀ ਆ, ਕੋਈ ਛੇ ਦੰਦ ਆ, ਜਾਇਜ਼ ਜਿਹਾ ਮੁੱਲ। ਜੇ ਕੋਈ ਤਾਜੀ ਸੂਈ ਜਰਸੀ ਲੈਣ ਦਾ ਚਾਹਵਾਨ ਆ, ਜਰਸੀ ਵੀ ਹੈਗੀ ਆ। ਕਾਨ ਸਿੰਘ ਵਾਲਾ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।